ਕਿੰਨਾ ਪਾਣੀ ਹੋ ਗਿਆ। ਕਿਵੇਂ ਫਿਰ welcome India. ਬਾਂਹ ਜੀ ਕਿਵੇਂ ਬੰਨੀ ਆ? ਅੱਛਾ, ਵੈਸੇ ਫੈਸ਼ਨ ਹੈ, ਫੈਸ਼ਨ ਫੈਸ਼ਨ, ਠੀਕ ਹੈ, ਠੀਕ।
ਫੈਸ਼ਨ ਹੈ ਵਿੱਚ ਵੈਸੇ ਤੇ ਫੈਸ਼ਨ ਸਭ ਦੇ ਹੋ ਗਿਆ ਤੇ ਕਰਦੇ ਨਹੀਂ।
ਹਾਂਜੀ, ਕੀ ਹਾਲ ਚਾਲ ਹੈ ਜੀ ਸਾਰੇ ਦੋਸਤੋ, ਠੀਕ ਠਾਕ ਹੋ? ਸਾਡਾ ਪਹਿਲਾ ਵਲੌਗ ਹੈ। ਮਲੇਸ਼ੀਆ ਇਕੱਠੇ ਸੀ ਅਸੀਂ, ਦੁਬਈ ਵੀ, ਸਿੰਗਾਪੁਰ ਵੀ, ਪਾ ਕਾਫੀ ਕੰਟਰੀਆਂ ਅੱਗੇ, ਥਾਈਲੈਂਡ ਇਕੱਠੇ ਰਹੇ ਹਾਂ। ਸਤਾਰਾਂ ਅਠਾਰਾਂ ਸਾਲਾਂ ਬਾਅਦ ਮੇਰਾ ਭਰਾ ਆਇਆ ਇੰਡੀਆ। ਉੱਦਾਂ ਸੱਤ ਸਾਲਾਂ ਬਾਅਦ ਆਇਆ, ਪਰ ਰੱਖੜੀ ਬਣਾਉਣ ਅਠਾਰਾਂ ਸਾਲਾਂ ਬਾਅਦ ਆਇਆ। ਅਠਾਰਾਂ ਸਾਲਾਂ ਬਾਅਦ ਹੁਣ ਮਿਲਦੇ ਹਾਂ। ਥੋੜ੍ਹੀ ਅੱਗੇ ਆਓ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਸੱਟ ਲੱਗ ਗਈ ਸੀ। ਸੱਟ ਲੱਗਣ ਕਰਕੇ ਇੰਡੀਆ ਆਉਣਾ ਪਿਆ। ਥੋੜ੍ਹਾ ਫੇਸ ਪਰ ਕਰ, ਇਹ ਸ਼ੋਲਡਰ ਡੈਮੇਜ ਹੋ ਗਿਆ, ਇੱਥੋਂ ਟੁੱਟ ਗਿਆ। ਤੇ ਹੁਣ ਅਸੀਂ ਇਸ ਤੋਂ ਬਾਅਦ ਕਰਾਵਾਂਗੇ ਟ੍ਰੀਟਮੈਂਟ ਕਰਾਵਾਂਗੇ, ਪਰ ਅੱਜ ਪਹਿਲਾਂ ਘਰ ਦੇ ਨੂੰ ਦੇਣਾ ਸਰਪ੍ਰਾਈਜ਼। ਸਰਪ੍ਰਾਈਜ਼ ਦੇਣਾ ਘੱਟੋ ਘੱਟ ਅੱਠ ਸਾਲਾਂ ਬਾਅਦ, ਸੱਤ ਅੱਠ ਸਾਲਾਂ ਬਾਅਦ ਸਰਪ੍ਰਾਈਜ਼ ਦੇਣਾ। ਤੇ ਭੈਣਾਂ ਨੂੰ ਸਰਪ੍ਰਾਈਜ਼ ਦੇਣਾ ਸੀ ਰੱਖੜੀ ਦਾ।
ਕੋਵਿਡ ਕੋਵਿਡ ਕੱਟ ਗਏ।
ਹਾਂ, ਭੈਣਾਂ ਨੂੰ ਸਰਪ੍ਰਾਈਜ਼ ਦੇਣਾ ਸੀ ਅਠਾਰਾਂ ਸਾਲਾਂ ਬਾਅਦ। ਮਿਲਦੇ ਤੁਹਾਨੂੰ ਅੱਗੇ। ਆ ਲਓ ਜੀ, ਕਿਵੇਂ ਫਿਰ ਮਿੱਤਰਾ ਹੁਣ?
ਵਧੀਆ ਜੀ, ਨਜ਼ਾਰੇ ਲੈ ਰਹੇ ਆ।
ਮੋਢੇ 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 ਚੁੱਕ ਲੈਣੇ, ਮੋਢੇ ਬੰਨ ਲੈਣੇ,
ਮਿੱਠੀ ਮਿੱਠੀ ਪੇਨ ਦਾ ਨਜ਼ਾਰਾ ਲੈ ਰਹੇ ਆ।
ਮਿੱਠੀ ਮਿੱਠੀ ਪੇਨ ਹੋ ਰਹੀ ਹੈ। ਤੇ ਬਸ ਜਾ ਰਹੇ ਹਾਂ ਅਸੀਂ ਘਰ ਨੂੰ। ਹੁਣ ਜਾ ਕੇ ਸਰਪ੍ਰਾਈਜ਼ ਦਿੰਨੇ ਆ। ਅਠਾਰਾਂ ਸਾਲਾਂ ਬਾਅਦ ਰੱਖੜੀ ਗੁੱਟ ਤੇ ਬਣਵਾਉਣ, ਅਠਾਰਾਂ ਸਾਲਾਂ ਬਾਅਦ ਰੱਖੜੀ ਗੁੱਟ ਤੇ ਬਣਵਾਉਣ ਤੇ ਅੱਠ ਸਾਲਾਂ ਬਾਅਦ ਘਰ ਦੀ ਐਂਟਰੀ ਅੱਜ। ਕਿੰਨੇ ਸਾਲਾਂ ਬਾਅਦ ਹੈ?
ਅੱਠ ਸਾਲਾਂ ਬਾਅਦ, ਸੱਤ ਸਾਲਾਂ ਬਾਅਦ,
ਸੱਤ ਸਾਲਾਂ ਬਾਅਦ ਜਾਂ ਅੱਠ ਸਾਲਾਂ ਬਾਅਦ? ਸਾਢੇ ਸੱਤ ਸਾਲ, ਅੱਠ ਹੀ ਲਾਲਾ, ਸਾਢੇ ਸੱਤ ਸਾਲ, ਸਾਢੇ ਸੱਤ ਸਾਲ ਬਾਅਦ।
ਸੱਤ ਸਾਲ, ਸਾਢੇ ਸੱਤ ਸਾਲ ਬਾਅਦ।
ਲੋ ਜੀ, ਆਹੀ ਪਹੁੰਚ ਗਿਆ ਸਮਾਣੇ ਤੇ ਆ ਦੇਖੋ ਬਾਰਿਸ਼ ਹੋ ਰਹੀ ਹੈ ਫੁੱਲ। ਐਂਟਰ ਹੋ ਗਏ। ਕਹਿੰਦੇ ਅੱਜ ਹੀ ਮੀਂਹ ਪਿਆ ਹੈ। ਮਾਤਾ ਦਾ ਫੋਨ ਆਇਆ, ਕਹਿੰਦੇ ਮੀਂਹ ਵੀ ਅੱਜ ਹੀ ਪਿਆ ਹੈ। ਮੈਂ ਕਿਹਾ ਜਦੋਂ ਮਾਂ ਤੇ ਪੁੱਤ ਦਾ ਇੰਨੇ ਸਾਲਾਂ ਬਾਅਦ ਮਿਲਾਪ ਹੋਣਾ ਹੁੰਦਾ ਨਾ, ਤਾਂ ਉਹ ਰੱਬ ਵਰਸਦਾ, ਉਹ ਰੱਬ ਵਰਸੇਗਾ ਹੀ। ਆ ਦੇਖੋ ਮੂੰਹ ਬੰਨ ਲਿਆ ਸੀ ਵੀ ਦੇਖਾਂ ਵੀ ਘਰ ਦੇ ਪਹਿਚਾਣਦੇ ਕਿ ਨਹੀਂ। ਹੁਣ ਅੱਠ ਸਾਲਾਂ ਬਾਅਦ ਐਂਟਰੀ ਮਾਰਨੀ ਹੈ ਘਰੇ, ਤਾਂ ਪਹਿਚਾਨਣਗੇ ਕਿ ਨਹੀਂ ਪਹਿਚਾਣਦੇ। ਹੁਣ ਮਾਵਾਂ ਤਾਂ ਝੱਟ ਪਹਿਚਾਣ ਲੈਂਦੀਆਂ ਨੇ ਪੁੱਤ ਦੀ ਖੁਸ਼ਬੂ ਤੋਂ। ਹੁਣ ਬੈਠਾ ਇੱਧਰ ਤੇ ਚਾਚਾ ਸਾਡਾ ਪੁੱਛ ਕੇ ਗਿਆ ਵੀ ਕਿੰਨੀਆਂ ਪਲੇਟਾਂ ਤੇ ਕਿੰਨੇ ਭੇਜਿਆ। ਆਹ ਢਾਬਾ ਹਰਦੀਪ ਵੈਸ਼ਨੋ ਢਾਬਾ ਤੇ ਸਮਾਣੇ ਤੇ ਹਰਦੀਪ ਵੈਸ਼ਨੋ ਢਾਬਾ, ਤੇ ਉਹਨਾਂ ਨੇ ਪਛਾਣਿਆ ਨਹੀਂ। ਚਾਚਾ ਆਇਆ ਦਾ ਪੁੱਛਣ, ਉਹ ਖੜਾ ਚਾਚਾ ਪਰਾਂ, ਤੇ ਪੁੱਛਣ ਆਇਆ ਵੀ ਪਨੀਰ ਕਿੰਨੀਆਂ? ਮੈਂ ਕਿਹਾ ਦੋ ਪਲੇਟਾਂ। ਲਓ ਜੀ, ਅਸੀਂ ਜਾ ਰਹੇ ਹਾਂ। ਇੱਧਰ ਚੈੱਕ ਕਰੋ, ਰੁਮਾਲ ਬੰਨ ਲਿਆ। ਹਾਂ, ਹੁਣ ਅਸੀਂ ਦੋਨਾਂ ਨੇ ਬੰਨ ਲਏ ਕਾਲੇ ਰੁਮਾਲ ਤੇ ਕਾਲੇ ਬੰਨ ਲਏ ਆ ਪਰਨੇ। ਤੇ ਦੇਖਦੇ ਆਂ ਵੀ ਘਰ ਦੇ ਪਹਿਚਾਣਦੇ ਕਿ ਨਹੀਂ ਪਹਿਚਾਣਦੇ।
ਗੱਡੀ ਲਾਣੀ ਕਿੱਥੇ ਆ?
ਗੱਡੀ ਗਲੀ ਚਲਾਵਾਂਗੇ, ਉਹ ਜਿੱਥੇ ਡੈਰੀ ਆ। ਇਹਨੂੰ ਲਾ ਤੇ ਨਾਲ ਐਨਕਾਂ।
ਮੈਂ ਗੱਡੀ 'ਚ ਲਾ ਦੇ।
ਓਏ ਹੋਏ ਹੋਏ,
ਮਾਤਾ ਤੇ ਪਹਿਲੀ ਵਾਰ ਖੜੀ ਏ। ਪਾਣੀ ਵੇਖ ਤੁਹਾਡੀ ਭੈਣ ਨੂੰ। ਆਹ ਕਿਹੜਾ ਆਹ ਕਿਹੜਾ welcome ਹੋ ਗਿਆ ਮੇਰਾ।
ਪਾਣੀ ਪਾਣੀ ਹੋਇਆ ਪਿਆ ਇੱਥੇ ਤਾਂ।
ਐ ਕਰ ਗੱਡੀ ਜਮੀ ਨਾਲ।